ਹਾਂ ਜੀ ਸਰ ਇਹ ਜਿਹੜੀ ਕਾਨਫਰੰਸ ਕੀਤੀ ਜਾ ਰਹੀ ਹੈ 21 ਘਟਨਾ ਨੂੰ ਲੈ ਕੇ ਕੀਤੀ ਜਾ ਰਹੀ ਹੈ ਅੱਜ ਦੀ ਜਿਹੜੀ ਕਾਨਫਰੰਸ ਕੀਤੀ ਜਾ ਰਹੀ ਹੈ ਉਹ ਇਸ ਘਟਨਾ ਤੇ ਕੀਤੀ ਜਾ ਰਹੀ ਹੈ ਜੋ ਕੱਲ ਵਾਈਪੀਐਸ ਮਾਰਕੀਟ ਚ ਇੱਕ ਮੁੰਡੇ ਆਪਸ ਚ ਲੜੇ ਔਰ ਜਿਹੜੇ ਉਹਨਾਂ ਨੇ ਆਪਸ ਜਿਹੜਾ ਉੱਥੇ ਇੱਕ ਹੜਦਮ ਮਚਾਇਆ ਇੱਕ ਬ੍ਰੀਚ ਆਫ ਪੀਸ ਕੀਤੀ ਔਰ ਉਹਦੀ ਇੱਕ ਵੀਡੀਓ ਵੀ ਬਣੀ ਉਹ ਵਾਇਰਲ ਹੋਈ ਤਾਂ ਉਹ ਸਾਰੇ ਜਿਹੜੇ ਮੁੰਡੇ ਨੇ ਇਸ ਟਾਈਮ 6 ਮੁੰਡੇ ਜਿਹੜੇ ਇਹਨੇ ਰਾਉਂਡ ਅਪ ਕੀਤੇ ਗਏ ਨੇ ਦੋ ਗੱਡੀਆਂ ਇਹਨਾਂ ਰਾਉਂਡ ਅਪ ਕਰ ਲੀਆਂ ਨੇ ਔਰ ਇਹਨਾਂ ਤੇ ਜੋ ਬੰਦੀ ਕਾਰਵਾਈ ਹੈ ਉਹ ਕੀਤੀ ਜਾਏਗੀ। ਆ ਤੁਹਾਡੇ ਮਾਦੀਮ ਰਾਹੀਂ ਅੱਜ ਅਪੀਲ ਇਹ ਕਰਨੀ ਆ ਸਾਰਿਆਂ ਨੂੰ ਕਿ ਜਿਹੜਾ ਵੀ ਬੰਦਾ ਕਾਨੂੰਨ ਨੂੰ ਹੱਥ 'ਚ ਲਾਏਗਾ ਔਰ ਪਬਲਿਕ ਪਲੇਸ ਤੇ ਜਾਂ ਵੈਸੇ ਵੀ ਕਿਤੇ ਕਾਨੂੰਨ ਨੂੰ ਕੋਈ ਦੁਰਵਰਤੋਂ ਕਰੇਗਾ ਜਾਂ ਮਸਲ ਪਾਵਰ ਦੀ ਯੂਜ਼ ਕਰੇਗਾ ਤਾਂ ਉਹਦੇ ਖਿਲਾਫ ਸਖਤੋ ਸਖਤ ਐਕਸ਼ਨ ਲਿਆ ਜਾਵੇਗਾ। ਸਾਡੇ ਵਰਦੀ ਐਸਐਸਪੀ ਸਾਹਿਬ, ਵਰਦੀ ਡੀਆਈਜੀ ਸਾਹਿਬ, ਵਰਦੀ ਡੀਜੀਪੀ ਸਾਹਿਬ ਸਾਰਿਆਂ ਨੂੰ ਸਟ੍ਰਿਕਟ ਆਦੇਸ਼ ਨੇ ਕਿ ਮਾਡਲ ਕੋਡ ਆਫ ਕੰਡਕਟ ਲੱਗਾ ਹੋਇਆ। ਔਰ ਜੋ ਕਾਨੂੰਨ ਮੁਤਾਬਕ ਜੋ ਹੈ ਐਕਸ਼ਨ ਉਹ ਪ੍ਰੋਪਰ ਲਿਆ ਜਾਏਗਾ ਜੀ ਮਸਰ ਕੋਈ ਕਾਰਨ ਸਾਹਮਣੇ ਆਇਆ ਵੀ ਕਦ ਹੋ ਗਮਸੀ ਕੀ ਲੜਾਈ ਕੀ ਸ ਆਖਰਕਾਰ ਕਿ ਨਾ ਮਾਮਦਾ ਰੋਡ ਰੇਜ ਹੋ ਗਈ ਜੀ ਆਪਸ ਚ ਆਏ ਮੜੇ ਮੋਟੇ ਗੱਡੀ ਲੱਗੀ ਨਾਲ ਔਰ ਇਹਨਾਂ ਨੇ ਕੋਈ ਪਲਾਨ ਨਹੀਂ ਹੈ ਨਾ ਕੋਈ ਆਪਸ ਚ ਉਹਨਾਂ ਕੋਈ ਟਾਈਮ ਜਿਵੇਂ ਇੱਕ ਬੱਚਾ ਆਪਾਂ ਦੇਖਦੇ ਆ ਉਦਾਂ ਕੁਛ ਨਹੀਂ ਮੌਕੇ ਤੇ ਸਾਡਾ ਐਕਸ਼ਨ ਇਹਨਾਂ ਕੋਲ ਬਸ ਆਹੀ ਜੀ ਛੋਟੇ ਛੱਟੇ ਹੈਗੇ ਨੇ ਜਿਨ੍ਹਾਂ ਕੋਲ ਜਿਹੜਾ ਆਪਾਂ ਗੱਡੀ ਚ ਦੇਖਦੇ ਆ ਜਿਹੜਾ ਇੱਕ ਮੈਂ ਹੋਰ ਵੀ ਗੱਲ ਹੈ ਜੀ ਇਹ ਬੜਾ ਕਲੀਅਰ ਇਨਸਟਰਕਸ਼ਨ ਹੈ ਸਾਰਿਆਂ ਨੂੰ ਤੁਹਾਡੇ ਮਾਧਿਅਮ ਨਾਲ ਦੱਸਣਾ ਚਾਹਨਾ ਵੀ ਜੇ ਕਿਸੇ ਕੁਈ ਸਲ ਅਗਰ ਕੋਈ ਹੌਕੀ ਜਾਂ ਹੋਰ ਮਿਲਦੀ ਹੈ ਤਾਂ ਹੁਣ ਜਿਹੜੇ ਅਸੀਂ ਨਾਕਾਬੰਦੀ ਕਰਾਂਗੇ ਉਹਦੇ ਚ ਬਕਾਇਦਾ ਇਸ ਚੀਜ਼ ਦੀ ਵੀ ਡਰਾਈਵ ਚਲਾਵਾਂਗੇ ਕਿ ਜੇ ਕਿਸੇ ਦੀ ਗੱਡੀ ਚ ਇਹ ਚੀਜ਼ ਮਿਲੀ ਤਾਂ ਉਹਦੇ ਮੁਤਾਬਕ ਵੀ ਬਣ ਜਿਹੜੀ ਕਾਰਵਾਈ ਉਹ ਕੀਤੀ ਜਾਏਗੀ ਇਹ ਸਾਰਾ ਗਰੁੱਪੀਜ਼ਮ ਨੂੰ ਲੈ ਕੇ ਸੀ ਕਿ ਜਾਂ ਕੋਈ ਨਹੀਂ ਸਰ ਤੁਹਾਨੂੰ ਦੱਸ ਰਿਹਾ ਮੈਂ ਸੜਕ ਤੇ ਆਪਸ ਚ ਗੱਡੀ ਲੱਗ ਗਈ ਉਦੋਂ ਤੁਤੂਮਮੇ ਹੋ ਗਈ ਬੋਲ ਬੁਲਾਰਾ ਜਿੰਨੂੰ ਆਪਣੇ ਕਹਨੇ ਆ ਜੀ ਪਰ ਉਦੋਂ ਬਾਅਦ ਇਹ ਆਪਸ ਚ ਸਾਰੀ ਸੱਟਨਾ ਸਾਹਮਣੇ ਆਈ ਹੈ ਸਰ ਪਿੰਡਾਂ ਦੇ ਬਾਹਰ ਕਾਫੀ ਜਿਹੜਾ ਹੈਗਾ ਨੌਜਵਾਨ ਇਕੱਠੇ ਮੋਦੀ ਗੱਲ ਜਲਾ ਲੋ ਮਿੰਦਰਾ ਕੋਲ ਤੇ ਬਾਹਰ ਕਾਫੀ ਮ ਤੇ ਕਾਫੀ ਲੜਾਈ ਜਿਹੜਾ ਮੋਲ ਬਣਿਆ ਸਰ ਪਹਿਲੀ ਗੱਲ ਤਾਂ ਇਹ ਕਿ ਕਾਲਜ ਚ ਪੜਨ ਨਹੀਂ ਮੁੰਡੇ ਤੇ ਕੁੜੀਆਂ ਜਾਂਦੇ ਨੇ ਤਾਂ ਉਹਨਾਂ ਦਾ ਉਥੇ ਬਾਹਰ ਤਾਂ ਕੱਟਦਾ ਹੋਏਗਾ ਬਟ ਜਿਹੜੀ ਗੱਲ ਦੇਖਣ ਵਾਲੀ ਇਹ ਹੈ ਕਿ ਉਹਦੇ ਚ ਕੋਈ ਮਾੜਾ ਤੱਤ ਨਾ ਹੋਵੇ ਔਰ ਕੋਈ ਇਦਾਂ ਦਾ ਕ੍ਰਿਮੀਨਲ ਜਾਂ ਕੋਈ ਇਦਾਂ ਦਾ ਗੈਰ ਸਮਾਜਿਕ ਤੱਤ ਜਿਹੜਾ ਉਹ ਨਾ ਇਨਵੋਲ ਹੋਵੇ ਅਸੀਂ ਉਹਨੂੰ ਪਲੇਨ ਕੱਪੜਿਆਂ ਚ ਵੀ ਚੈੱਕ ਰੱਖਦੇ ਹਾਂ ਔਰ ਗਸ਼ਤ ਕਰਕੇ ਉਹਦੀ ਪਰਪਰ ਚੈੱਕ ਜਿਹੜੇ ਕਾਲਜਾਂ ਜਿਵੇਂ ਕਾਲਜ ਤੇ ਕਿਹਾ ਸਰ ਉੱਥੇ ਥੋੜੀ ਜੀ ਪੁਲਿਸ ਤਨਾਦ ਕਰਨੀ ਜ਼ਰੂਰੀ ਬਣਦੀ ਹੈ ਸਰ ਕਿਉਂਕਿ ਜਿਹੜੇ ਯੂਥ ਆ ਕਾਫੀ ਲੜਦਾ ਦਿਖਾਈ ਦਿੰਦਾ ਕਿ ਇਸ ਤਰ੍ਹਾਂ ਦੀ ਡਰਾਈਵ ਚੱਲੇਗੀ ਕਾਲਜਾਂ ਦੇ ਬਾਹਰ ਕੁਝ ਸਪੈਸ਼ਲ ਕੋਈ ਸਰ ਮੈਂ ਨੇ ਇੱਕ ਬੇਨਤੀ ਕਰਾਂਗਾ ਕੱਲ ਇੱਕ ਇਨਸੀਡੈਂਟ ਹੋਇਆ ਅਸੀਂ ਨਾਲ ਦੀ ਨਾਲ ਸਾਰੇ ਬੰਦੇ ਰਾਉਂਡ ਅਪ ਕਰ ਲੇ ਅਸੀਂ ਜਿਹੜਾ ਕਾਲਜਸ ਹੋ ਗਏ ਜਾਂ ਸਕੂਲ ਜਿਹਦੇ ਪਲੱਸ 1 ਪਲੱਸ 2 ਦੇ ਨੇ ਉੱਥੇ ਵੀ ਅਸੀਂ ਨਿਗਾਹ ਰੱਖਦੇ ਹਾਂ ਸਾਰੀ ਗੱਲ ਦੀ ਕੱਲੀ ਟ੍ਰੈਫਿਕ ਮੈਨੇਜਮੈਂਟ ਸਾਡਾ ਕੰਮ ਨਹੀਂ ਹੈਗਾ ਇੱਕ ਜਿਹੜੀ ਹਿਊਮਨ ਰਿਸੋਰਸਸ ਨੂੰ ਲਾ ਕੇ ਕਿ ਕਿੱਥੇ ਕਿਹੜੀ ਚੀਜ਼ ਹੋ ਸਕਦੀ ਹੈ ਉਹਨੂੰ ਇੰਟਰਸੈਪਟ ਕਰਦੇ ਆ ਸਾਡੀ ਮੋਰਲ ਡਿਊਟੀ ਹੈ ਸਾਡੀ ਰਿਸਪਾਂਸਿਬਿਲਟੀ ਹੈ ਕਿ ਜਿਹੜਾ ਪੀਸਫੁਲ ਰਵੇ ਔਰ ਕਿਸ ਤਰੀਕੇ ਨਾਲ ਪੀਸ ਰੱਖਣੀ ਹੈ ਉਹ ਸਾਰੀਆਂ ਐਸਓਪੀ ਸਾਡੇ ਸੀਨੀਅਰ ਅਫਸਰ ਵੱਲੋਂ ਸਾਨੂੰ ਆਈ ਹੋਈ ਹੈ ਅਸੀਂ ਉਹਨੂੰ ਫਾਲੋ ਕਰਾਂਗੇ ਲੇਕਰ ਆਸੀਂ ਚੜ੍ਹੇ ਲਏ ਨੇ ਕਿ ਉਹਨਾਂ ਦੇ ਪਰਿਵਾਰ ਤੱਕ ਪਹੁੰਚ ਕੀ ਤਿਆਰੀ ਹੈ ਕਿ ਅੱਗੇ ਕਿਆ ਕਾਰਵਾਈ ਕਿਸ ਤਰੀਕੇ ਦੀ ਕੀਤੀ ਜਾਏ ਦੇਖੋ ਕਾਰਵਾਈ ਕਰਾਂਗੇ ਜੋ ਅਕੋਰਡਿੰਗ ਟੂ ਲਾ ਬਣਦੀ ਹੈ ਸਾਡੀ ਡਿਊਟੀ ਇਹ ਹੈ ਕਿ ਸਿਰਫ ਬੱਚੇ ਨੇ ਉਹਨਾਂ ਨੂੰ ਮੋਟੀਵੇਟ ਕਰਕੇ ਕਿ ਤੁਸੀਂ ਬੇਟਾ ਗਲਤ ਪਾਸੇ ਗਲਤ ਸਟ ਔਰ ਇਹਨਿ ਸਟੈਪਸ ਦਾ ਅੱਗੇ ਚੱਲ ਕੇ ਖਾਇਮਾ ਜਾਂ ਕੀ ਹੁੰਦਾ ਕਿਵੇਂ ਬੰਦਾ ਕ੍ਰਿਮੀਨਲ ਕਿਹੜਾ ਐਕਟੀਵਿਟੀਜ਼ ਚੰਦਰ ਐਂਟਰ ਕਰ ਜਾਂਦਾ ਫਿਰ ਵਾਪਸ ਹੀ ਨਹੀਂ ਹੁੰਦੀ ਕਿਵੇਂ ਬੰਦਾ ਜੌਬ ਔਰ ਬਾਕੀ ਚੀਜ਼ਾਂ ਤੋਂ ਵੰਝਿਆ ਰਹਿ ਜਾਂਦਾ ਉਹ ਸਾਰੀਆਂ ਚੀਜ਼ਾਂ ਬੱਚਿਆਂ ਨਾਲ ਕਰਾਂਗੇ ਔਰ ਉਹਨਾਂ ਨੂੰ ਸਮਝਾਵਾਂਗੇ ਇਸ ਗੱਲ ਬਾਰੇ ਵੀ ਸਰ ਪੀਸੀਆਰ ਦੀ ਗਸ਼ਤ ਵਗੈਰਾ ਵਧਾਈ ਜਾਏਗੀ ਸਰ ਪੀਸੀਆਰ 112 ਸਾਰੀਆਂ ਸਾ ਰੈਗੂਲਰ ਕੰਮ ਕਰ ਰਹੀਆਂ ਨੇ ਆ ਹੁਣ ਮੈਂ ਜਿਵੇਂ ਦੱਸਿਆ ਕਿ ਇਲੈਕਸ਼ਨਸ ਦਾ ਟਾਈਮ ਹੈ ਤੇ ਜਿਹੜਾ ਮਾਡਲ ਆਫ ਕੋਡ ਕੋਡ ਹੈ ਉਹ ਲੱਗਾ ਹੋਇਆ ਹੈ ਚਾਹੇ ਸਿਟੀ ਦਾ ਆਈਡੀਆ ਹੈ ਚਾਹੇ ਸਾਡਾ ਸਿਟੀ 2 ਹੈ ਜਾਂ ਬਾਕੀ ਕਿ ਜਿਹੜੀ ਹੈ ਵਿਜ਼ਿਬਿਲਟੀ ਆਫ ਫੋਰਸ ਵਧ ਰਵੇ ਸਰ ਇਹਨਾਂ ਦਾ ਕ੍ਰਿਮੀਨਲ ਬੈਕਗ੍ਰਾਉਂਡ ਖੰਨੇ ਨਹੀਂ ਜੀ ਨਹੀਂ ਨਹੀਂ ਕਿਸੇ ਦਾ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਨਹੀਂ ਸਰ ਉਮਰ ਕੀ ਨਹੀਂ ਹੈ ਜੀ ਸਾਰੇ ਇਹਨਾਂ ਦੇ 20 22 ਸਾਲ ਦੇ ਨੇ ਜੀ ਸਾਰੇ ਇਹਨਾਂ ਤੇ ਕੋਈ ਐਫ ਆਈ ਆਰ ਦਰਜੀ ਹੈ ਜਾਂ ਇਹਨਾਂ ਤੇ ਸਰ ਸਰ ਅਸੀਂ ਇਹਨਾਂ ਤੇ ਇਹਨਾਂ ਦਾ ਸਾਰਾ ਕਰਕੇ ਕੀ ਇਹਨਾਂ ਦਾ ਮੈਂਟਲ ਸਟੇਟਸ ਕੀ ਹੈ ਕੀ ਇਹ ਸੋਸਾਇਟੀ ਦਾ ਪਾਰਟ ਬਣਨ ਦੇ ਲਾਇਕ ਨੇ ਜਾਂ ਇਹਨਾਂ ਦਾ ਮੈਂਟਲ ਸਟੇਟਸ ਰੋਂਗ ਵੱਲ ਪਾਸੇ ਜਾ ਰਿਹਾ ਪ੍ਰੋਪਰ ਵੈਰੀਫਾਈ ਕਰਾਂਗੇ ਸਰ ਬੱਚੇ ਸਾਰੇ ਸੰਝੇ ਨੇ ਜੀਮਾ ਠੀਕ ਹੈ ਜੀ ਕਿਸਾਨ ਪਰਿਵਾਰਾਂ ਦੇ ਬੱਚੇ ਨੇ ਇਸ ਕਰਕੇ ਇਹਨਾਂ ਨੂੰ ਅਸੀਂ ਜੋ ਅਕੋਰਡਿੰਗ ਟੂ ਲਾ ਬਣਦਾ ਉਹ ਅਸੀਂ ਕਾਰਵਾਈ ਕਰਾਂਗੇ ਜਰੂਰ ਔਰ ਇਹਨਾਂ ਨੂੰ ਮੋਟੀਵੇਟ ਕਰਕੇ ਮੁਖਤਰਾ ਚ ਚਲਿਆਂਦੀ 100% ਕੋਸ਼ਿਸ਼ ਨਹੀਂ ਯਕੀਨੀ ਬਣਾਵਾਂਗੇ ਮੁਖਤਰਾ ਚ ਠੀਕ ਹੈ ਠੀਕ ਹੈ ਥੈਂਕ ਯੂ ਥੈਂਕ ਯੂ